ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ Punjab ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਦੇ ਨਾਲ। ਆਮ ਆਦਮੀ ਪਾਰਟੀ ਦੀ Punjab ਸਰਕਾਰ ਵੱਲੋਂ 25 ਫਰਵਰੀ ਨੂੰ ਸ਼ੁਰੂ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਿਰਫ 12 ਦਿਨਾਂ ਦੇ ਅੰਦਰ ਹੀ ਅਸਾਧਾਰਨ ਨਤੀਜੇ ਸਾਹਮਣੇ ਆਏ ਨੇ। ਇਸ ਗੱਲ ਦਾ ਪ੍ਰਗਟਾਵਾ Punjab ਦੇ ਵਿੱਤ ਮੰਤਰੀ ਅਤੇ ਨਸ਼ਾ ਵਿਰੋਧੀ ਮੁਹਿੰਮ ਦੀ ਸਬ ਕਮੇਟੀ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਵੱਲੋਂ ਕੀਤਾ ਗਿਆ। ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਅੰਕੜੇ ਸਾਂਝੇ ਕੀਤੇ ਨੇ। ਉਹਨਾਂ ਦੱਸਿਆ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਵਚਨਬੱਧ ਹੈ ਅਤੇ ਜਿਹੜੇ ਨਤੀਜੇ ਆਏ ਨੇ ਉਹ ਇਸ ਨੂੰ ਉਜਾਗਰ ਕਰਦੇ ਨੇ। ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਹੁਣ ਤੱਕ 875 FIRs ਦਰਜ ਕੀਤੀਆਂ ਗਈਆਂ ਨੇ, 1188 ਨਸ਼ਾ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੁਹਿੰਮ ਦੇ ਅੰਕੜੇ ਪੇਸ਼ ਕਰਦਿਆਂ ਉਹਨਾਂ ਨੇ ਕਿਹਾ ਕਿ 35 ਲੱਖ ਰੁਪਏ ਦੀਆਂ ਨਸ਼ੀਲੇ ਪਦਾਰਥ ਨੇ ਜਿਹੜੇ ਉਹ ਵੀ ਜ਼ਬਤ ਕੀਤੇ ਗਏ ਨੇ ਅਤੇ 68 ਕਿਲੋ ਹੈਰੋਇਨ ਇਸ ਮੁਹਿੰਮ ਦੇ ਤਹਿਤ ਹੁਣ ਤੱਕ ਜ਼ਬਤ ਕੀਤੀ ਗਈ ਹੈ। ਇਸ ਦੇ ਨਾਲ ਨਾਲ 875 ਕਿਲੋ ਭੁੱਕੀ, 42 ਕਿਲੋ ਅਫੀਮ, 3.4 ਕਿਲੋ ਚਰਸ ਅਤੇ ਬਹੁਤ ਸਾਰੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਆਪ ਸਰਕਾਰ ਵਿਆਪਕ ਪੱਧਰ ਤੇ ਜਾਗਰੂਕਤਾ ਮੁਹਿੰਮ ਵੀ ਇਸ ਦੇ ਨਾਲ ਚਲਾ ਰਹੀ ਹੈ। ਹਰਪਾਲ ਸਿੰਘ ਚੀਮਾ ਹੋਣਾਂ ਨੇ ਇਸ ਮੁਹਿੰਮ ਦੇ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਹੈ। ਆਓ ਸੁਣਦੇ ਹਾਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਕੁਝ ਖਾਸ ਅੰਸ਼।
ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ। 35 ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਗੱਲ ਇਹ ਨਹੀਂ ਕਿ ਅਸੀਂ ਨਸ਼ੇ ਫੜਦੇ ਆਂਗੇ, ਮੈਂ ਦੁਬਾਰਾ ਬੋਲ, ਨਸ਼ੇ ਦੀ ਗੱਲ ਨਹੀਂ ਨਾ, ਇਹਦੇ ਨਾਲ ਦੀ ਨਾਲ ਇਹ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮੁਹਿੰਮ ਵੀ ਸ਼ੁਰੂ ਕੀਤੀ ਆ, ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ, ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ Punjab ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ। ਮੰਗ ਹੋਈ ਆ ਕਿ ਦੁਬਾਰਾ ਦੱਸਿਆ ਜਾਵੇ ਕਿ ਕੁੱਲ FIR 875, ਕੁੱਲ ਜਿਹੜੇ ਪਰਸਨ ਅਰੈਸਟ ਹੋਏ ਨੇ ਹੁਣ ਤੱਕ 1188, ਹੈਰੋਇਨ ਜਿਹੜੀ ਫੜੀ ਗਈ ਆ ਉਹ ਲਗਭਗ 68 ਕਿਲੋ ਤੋਂ ਉੱਪਰ, 68 kg ਤੋਂ ਉੱਪਰ, ਪਾਪੀ ਹਸਕ ਭੁੱਕੀ ਜਿਹਨੂੰ ਆਪਾਂ ਕਹਿ ਦਿੰਦੇ ਆ ਉਹ 8 ਕੁਇੰਟਲ 73 ਕਿਲੋ, ਓਪੀਅਮ ਅਫੀਮ ਜਿਹੜੀ ਆ ਉਹ 42 ਕਿਲੋ ਤੋਂ ਉੱਪਰ। ਇਸੇ ਤਰ੍ਹਾਂ ਜਿਹੜੀਆਂ ਗੋਲੀਆਂ ਕਹਿ ਦਿੰਦੇ ਆ ਕਿ ਗੋਲੀਆਂ ਵਿਕਦੀਆਂ ਨੇਗੀਆਂ ਉਹ 6,74,370। ਇਸੇ ਤਰੀਕੇ ਲਗਭਗ 35 ਲੱਖ ਰੁਪਇਆ ਜਿਹੜਾ ਉਹ ਜਿਹੜਾ ਨਸ਼ੇ ਤੋਂ ਪੈਸਾ ਕਮਾਇਆਗਾ, ਨਸ਼ਾ ਵੇਚ ਕੇ ਪੈਸਾ ਕਮਾਇਆਗਾ, ਉਹ ਵੀ ਅਸੀਂ ਜਿਹੜਾ ਬਰਾਮਦ ਕੀਤਾਗਾ। ਮੈਨੂੰ ਇਹ ਗੱਲ ਸਾਂਝੀ ਕਰਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ Punjab ਦੇ ਜਿਹੜੇ ਬੱਚੇ ਕਾਲਜਾਂ 'ਚ ਜਾਂਦੇ ਨੇ, ਯੂਨੀਵਰਸਿਟੀਆਂ ਜਾਂਦੇ ਨੇਗੇ, ਉਹਨਾਂ ਦੇ ਨਾਲ ਮੀਟਿੰਗਾਂ ਹੁਣ ਤੱਕ ਲਗਭਗ 1028 ਮੀਟਿੰਗਾਂ, 1028 ਮੀਟਿੰਗਾਂ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਹੋਈਆਂ ਨੇਗੀਆਂ ਔਰ ਪਿੰਡਾਂ ਦੇ ਅੰਦਰ ਸੰਪਰਕ ਮੁਹਿੰਮ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਸ਼ੁਰੂ ਹੋ ਚੁੱਕੀ ਆ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪਿੰਡਾਂ ਦੇ ਅੰਦਰ ਡਿਫੈਂਸ ਜਿਹੜੀਆਂ ਕਮੇਟੀਆਂ ਨੇਗੀਆਂ, ਜਿਹੜੀਆਂ ਡਿਫੈਂਸ ਕਮੇਟੀਆਂ ਨੇ ਉਹ ਬਣ ਰਹੀਆਂ ਨੇਗੀਆਂ, ਜਿਹਦੇ ਅੰਦਰ ਅਸੀਂ ਸਾਰੇ ਰਿਟਾਇਰਡ ਪੈਰਾਮਿਲਟਰੀ ਫੋਰਸਸ ਦੇ ਬੰਦਿਆਂ ਨੂੰ, ਮਿਲਟਰੀ ਦੇ ਬੰਦਿਆਂ ਨੂੰ, ਰਿਟਾਇਰਡ Punjab ਪੁਲਿਸ ਦੇ ਬੰਦਿਆਂ ਨੂੰ, ਚੁਣੇ ਹੋਏ ਨੁਮਾਇੰਦੇ, ਖਾਸ ਕਰਕੇ ਸਰਪੰਚ, ਪੰਚ, ਐਮਸੀ ਸਾਹਿਬਾਨ, ਨੰਬਰਦਾਰ ਸਾਹਿਬਾਨ, ਉਹਨਾਂ ਸਾਰੇ ਲੋਕਾਂ ਨੂੰ ਅਸੀਂ ਰਿਟਾਇਰਡ ਟੀਚਰ ਸਾਹਿਬਾਨ, ਉਹਨਾਂ ਸਾਰੇ ਲੋਕਾਂ ਦੀਆਂ ਕਮੇਟੀਆਂ ਬਣਾ ਰਹੇ ਹਾਂ ਤਾਂ ਕਿ ਉਹ ਆਪ ਆ ਕੇ ਇਸ ਮੁਹਿੰਮ ਦਾ ਹਿੱਸਾ ਬਣਨ। ਕਿਉਂਕਿ ਜਦੋਂ ਸੁਸਾਇਟੀ ਜਿਹੜੀ ਆ ਉਹ ਇਹ ਚੰਗੇ ਕਾਜ ਦਾ ਸਾਥ ਦੇਊਗੀ ਤਾਂ ਮੈਂ ਸਮਝਦਾ Punjab ਦੇ ਅੰਦਰੋਂ ਨਸ਼ਾ ਜਿਹੜਾ ਖਤਮ ਹੋਊਗਾ ਔਰ Punjab ਜਿਹੜਾ ਨਸ਼ਾ ਮੁਕਤ ਹੋਊਗਾ। ਕਿਉਂਕਿ ਨਹੀਂ ਇਹ ਸਰਕਾਰਾਂ ਜਿਹੜੀਆਂ ਨੇ, ਚਾਹੇ ਉਹ ਅਕਾਲੀ ਦਲ, BJP, ਕਾਂਗਰਸ ਪਾਰਟੀ, ਇਹਨਾਂ ਦੇ ਹੱਥ ਜਿਹੜੇ ਨੇਗੇ ਉਹ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਸੀਗੇ। ਇਹੀ ਕਾਰਨ ਆ ਕਿ Punjab 'ਚੋਂ ਨਸ਼ਾ ਖਤਮ ਨਹੀਂ ਹੋ ਰਿਹਾ ਸੀ। ਪਰ ਪਿਛਲੇ 3 ਸਾਲ ਦਾ ਰਿਕਾਰਡ ਆ ਮੈਂ ਤੁਹਾਡੇ ਸਾਹਮਣੇ ਦਿੱਤਾ ਗਾ ਔਰ ਜਿਹੜਾ ਲਗਭਗ ਪਿਛਲੇ 12 ਦਿਨਾਂ ਦਾ ਰਿਕਾਰਡ ਆ ਉਹ ਦਰਸਾਉਂਦਾ ਗਾ ਕਿ Punjab ਦੇ ਅੰਦਰ ਨਸ਼ੇ ਜਿਹੜੇ ਨੇਗੇ ਉਹ ਹੁਣ ਖਾਤਮੇ ਵੱਲ ਵਧ ਰਹੇ ਨੇ।
ਭਾਰਤ ਨੇ ਇੱਕ ਵਾਰ ਫਿਰ ਤੋਂ ਚੈਂਪੀਅਨਸ ਟਰਾਫੀ ਦਾ ਖਿਤਾਬ ਆਪਣੇ ਨਾਮ ਕਰ ਲਿਆ। ਭਾਰਤ ਨੇ ਨਿਊਜ਼ੀਲੈਂਡ ਨੂੰ ਫਾਈਨਲ ਮੈਚ ਦੇ ਵਿੱਚ 4 ਵਿਕਟਾਂ ਦੇ ਨਾਲ ਹਰਾ ਦਿੱਤਾ। ਆਈਸੀਸੀ ਚੈਂਪੀਅਨਸ ਟਰਾਫੀ ਦੇ ਫਾਈਨਲ ਦੇ ਵਿੱਚ ਨਿਊਜ਼ੀਲੈਂਡ ਨੂੰ ਹਰਾ ਕੇ ਭਾਰਤ ਨੇ ਤੀਜੀ ਵਾਰ ਇਸ ਖਿਤਾਬ ਤੇ ਕਬਜ਼ਾ ਕੀਤਾ। ਤੁਹਾਨੂੰ ਦੱਸ ਦਈਏ, ਭਾਰਤ ਇਸ ਟਰਾਫੀ ਦੇ ਵਿੱਚ ਸਭ ਤੋਂ ਚੈਂਪੀਅਨਸ ਟਰਾਫੀ ਦੇ ਵਿੱਚ ਸਭ ਤੋਂ ਸਫਲ ਟੀਮ ਬਣ ਗਈ। ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਟੀਮ ਇੰਡੀਆ ਨੇ ਇਸ ਸਾਲ ਦੇ ਵਿੱਚ ਦੂਜਾ ਖਿਤਾਬ ਜਿੱਤਿਆ। ਨਿਊਜ਼ੀਲੈਂਡ ਨੇ ਭਾਰਤ ਨੂੰ 252 ਰਨਾਂ ਦਾ ਟੀਚਾ ਦਿੱਤਾ ਸੀ। ਪਿੱਛਾ ਕਰਦੇ ਹੋਏ ਰੋਹਿਤ ਸ਼ਰਮਾ ਅਤੇ ਸ਼ੁਭਮਨ ਗਿੱਲ ਦੀ ਜੋੜੀ ਨੇ ਸ਼ਾਨਦਾਰ ਸ਼ੁਰੂਆਤ ਕੀਤੀ। ਪਹਿਲੇ ਵਿਕਟ ਦੇ ਲਈ 105 ਰਨਾਂ ਦੀ ਸਾਂਝੇਦਾਰੀ ਦੋਵਾਂ ਨੇ ਦਿੱਤੀ। ਹਾਲਾਂਕਿ ਇਸ ਤੋਂ ਬਾਅਦ ਭਾਰਤ ਨੂੰ 3 ਝਟਕੇ ਲੱਗੇ, ਪਰ ਅਕਸ਼ਰ ਪਟੇਲ ਅਤੇ ਸ਼੍ਰੇਅਸ ਅਈਅਰ ਦੀ ਬੱਲੇਬਾਜ਼ੀ ਨੇ ਭਾਰਤ ਨੂੰ ਸੰਭਾਲ ਲਿਆ ਤੇ 61 ਰਨਾਂ ਦੀ ਸਾਂਝੇਦਾਰੀ ਦਿੱਤੀ। ਕੇਐਲ ਰਾਹੁਲ ਨੇ ਭਾਰਤ ਨੂੰ ਜਿੱਤ ਦੇ ਲਈ ਜਿਹੜਾ ਰਨ ਬਣਾ ਕੇ ਦਿੱਤਾ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਨਿਊਜ਼ੀਲੈਂਡ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਦਾ ਫੈਸਲਾ ਕੀਤਾ ਤੇ 50 ਓਵਰਾਂ ਦੇ ਵਿੱਚ ਨਿਊਜ਼ੀਲੈਂਡ ਨੇ 251 ਰਨਾਂ ਦਾ ਟੀਚਾ ਜਿਹੜਾ 251 ਰਨ ਬਣਾਏ। ਇਸ ਤੋਂ ਬਾਅਦ ਜੇਕਰ ਨਿਊਜ਼ੀਲੈਂਡ ਦੇ ਬੱਲੇਬਾਜ਼ੀ ਕ੍ਰਮ ਦੀ ਗੱਲ ਕਰੀਏ ਤਾਂ ਡੈਰਲ ਮਿਸ਼ਲ ਸਭ ਤੋਂ ਸਫਲ ਬੱਲੇਬਾਜ਼ ਰਹੇ। ਉਹਨਾਂ ਨੇ 101 ਗੇਂਦਾਂ ਦੇ ਵਿੱਚ 63 ਰਨ ਬਣਾਏ। ਮਿਸ਼ਲ ਤੋਂ ਇਲਾਵਾ ਮਾਈਕਲ ਬ੍ਰੇਸਵੈਲ ਨੇ 40 ਗੇਂਦਾਂ ਦੇ ਵਿੱਚ ਨਾਬਾਦ 53 ਰਨਾਂ ਦੀ ਪਾਰੀ ਖੇਡੀ। Will young, Rachin Ravindran ਦੀ ਜੋੜੀ ਨੇ ਨਿਊਜ਼ੀਲੈਂਡ ਨੂੰ ਇੱਕ ਚੰਗੀ ਸ਼ੁਰੂਆਤ ਦਵਾਈ, ਪਰ ਜਿਵੇਂ ਹੀ ਦੋਵੇਂ ਆਊਟ ਹੋ ਗਏ, ਨਿਊਜ਼ੀਲੈਂਡ ਦੀ ਬੱਲੇਬਾਜ਼ੀ ਦਬਾਅ ਦੇ ਵਿੱਚ ਆ ਗਈ। ਭਾਰਤੀ ਸਪਿਨਰਾਂ ਨੇ 11ਵੇਂ ਤੋਂ 41ਵੇਂ ਓਵਰ ਦੇ ਵਿੱਚ ਚੰਗੀ ਗੇਂਦਬਾਜ਼ੀ ਕੀਤੀ। ਭਾਰਤ ਦੇ ਲਈ ਵਰੁਣ ਚੱਕਰਵਰਤੀ, ਕੁਲਦੀਪ ਯਾਦਵ ਨੇ 2-2 ਵਿਕਟ ਜਿਹੜੇ ਨੇ ਉਹ ਭਾਰਤ ਨੂੰ ਦਵਾਏ। ਇਸ ਤੋਂ ਬਾਅਦ ਭਾਰਤ ਦੀ ਇਸ ਵੱਡੀ ਜਿੱਤ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਭਾਰਤੀ ਟੀਮ ਅਤੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਸੋਸ਼ਲ ਮੀਡੀਆ ਤੇ ਵਧਾਈ ਸੰਦੇਸ਼ ਲਿਖਿਆ। ਉਹਨਾਂ ਨੇ ਲਿਖਿਆ ਕਿ ਇੱਕ ਬੇਮਿਸਾਲ ਖੇਡ ਅਤੇ ਬੇਮਿਸਾਲ ਨਤੀਜਾ।
ICC champions trophy ਘਰ ਲਿਆਉਣ ਦੇ ਲਈ ਸਾਡੀ ਕ੍ਰਿਕਟ ਟੀਮ ਤੇ ਸਾਨੂੰ ਮਾਣ ਹੈ। ਉਹਨਾਂ ਨੇ ਟੂਰਨਾਮੈਂਟ ਦੌਰਾਨ ਸ਼ਾਨਦਾਰ ਖੇਡਿਆ, ਸ਼ਾਨਦਾਰ ਆਲਰਾਊਂਡਰ ਪ੍ਰਦਰਸ਼ਨ ਲਈ ਸਾਡੀ ਟੀਮ ਨੂੰ ਵਧਾਈਆਂ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇਸ ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਦੇਸ਼ ਵਾਸੀਆਂ ਨੂੰ ਵੀ ਵਧਾਈ ਦਿੱਤੀ ਹੈ ਅਤੇ ਭਾਰਤੀ ਕ੍ਰਿਕਟ ਟੀਮ ਨੂੰ ਵੀ ਪ੍ਰਧਾਨ ਮੰਤਰੀ ਨੇ ਇਸ ਜਿੱਤ ਦੇ ਲਈ ਵਧਾਈ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਜਿਹੜੀ ਮੁਹਿੰਮ ਹੈ, ਉਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਪਿੰਡ ਸਾਧਹੇੜੀ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਨੇ ਨਸ਼ਾ ਤਸਕਰਾਂ ਦੇ ਖਿਲਾਫ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ। ਪਿੰਡ ਦੇ ਵਿੱਚ ਨਸ਼ਾ ਮੁਕਤ ਕਰਨ ਦੇ ਲਈ ਅਹਿਦ ਲਿਆ ਗਿਆ। ਨਸ਼ਾ ਤਸਕਰਾਂ ਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਘਟਨਾਕ੍ਰਮ ਦੇ ਵਿੱਚ ਉਸ ਵੇਲੇ ਅਹਿਮ ਮੋੜ ਆ ਗਿਆ, ਜਦੋਂ ਪਟਿਆਲਾ ਪੁਲਿਸ ਨੇ ਨਾਭਾ ਦੇ ਪਿੰਡ ਸਾਧਹੇੜੀ ਦੇ ਵਿੱਚ ਨਸ਼ਾ ਤਸਕਰ ਦਾ ਪੰਚਾਇਤੀ ਜ਼ਮੀਨ ਤੇ ਬਣਿਆ ਘਰ ਢਾਉਣ ਦੀ ਕਾਰਵਾਈ ਕੀਤੀ ਤੇ ਪਿੰਡ ਵਾਸੀਆਂ ਵੱਲੋਂ ਨਸ਼ਾ ਮੁਕਤ ਪਿੰਡ ਬਣਾਉਣ ਦੇ ਅਹਿਦ ਕਾਰਨ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ। ਪਿੰਡ ਦੇ ਵਿੱਚ ਨਸ਼ਾ ਮੁਕਤ ਕਰਨ ਦਾ ਅਹਿਦ ਪੰਚਾਇਤ ਦੇ ਵੱਲੋਂ ਲਿਆ ਗਿਆ ਹੈ ਅਤੇ ਨਸ਼ਾ ਤਸਕਰਾਂ ਨੂੰ ਇੱਕ ਹੋਰ ਮੌਕਾ ਦੇਣ ਦੀ ਜਿਹੜੀ ਹੈ ਉਹ ਅਪੀਲ ਵੀ ਕੀਤੀ ਗਈ ਹੈ। ਇਸੇ ਲਈ ਘਰ ਢਾਉਣ ਦੀ ਜਿਹੜੀ ਕਾਰਵਾਈ ਹੈ, ਉਸ ਨੂੰ ਮੁਲਤਵੀ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਨਸ਼ਿਆਂ ਖਿਲਾਫ ਇਕਜੁੱਟ ਹੋ ਕੇ ਇਸ ਦੇ ਵਿਰੁੱਧ ਕਾਰਵਾਈ ਕਰਨ ਦਾ ਸੁਨੇਹਾ ਵੀ ਦਿੱਤਾ ਗਿਆ।
ਬੇਸਿਕਲੀ ਜੀ ਅੱਜ ਇੱਕ ਪਿੰਡ ਹੈਗਾ ਸਾਧੋਹੇੜੀ। ਸਾਧੋਹੇੜੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਕੁਝ ਪੰਚਾਇਤ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਵਿਅਕਤੀ ਜਿਹੜੇ ਹੈਗੇ ਆ, ਕੁਝ ਫੈਮਲੀਜ਼ ਨੇ, ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਇੰਡਲਜ ਨੇ ਤੇ ਉਹਨਾਂ ਨੇ ਪੰਚਾਇਤੀ ਜ਼ਮੀਨ ਵੀ ਆਕੂਪਾਈਡ ਕੀਤੀ ਹੋਈ ਹੈ। ਤਾਂ ਉਹਦੇ ਬੇਸ ਤੇ ਬੇਸਿਕਲੀ ਜੋ ਨਸ਼ੇ ਦੇ ਖਿਲਾਫ Punjab ਸਰਕਾਰ ਵੱਲੋਂ ਕੈਂਪੇਨ ਚੱਲ ਰਹੀ ਹੈ, ਤਾਂ ਉਹ ਤੋਂ ਪ੍ਰਭਾਵਿਤ ਹੋ ਕੇ ਪੰਚਾਇਤ ਨੇ ਫੈਸਲਾ ਲਿਆ ਕਿ ਅਸੀਂ ਜੋ ਨਸ਼ੇ ਦਾ ਕੰਮ ਕਾਰੋਬਾਰ ਰੋਕਣਾ ਹੈਗਾ ਤੇ ਨਾਲ ਹੀ ਜੋ ਆਕੂਪਾਈਡ ਲੈਂਡ ਹੈ, ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਅਸੀਂ ਉਹ ਵੇਕੈਂਟ ਕਰਵਾਉਣੇ ਆ। ਤਾਂ ਜਿਹਦੇ ਚਲਦੇ ਉਹਨਾਂ ਨੇ ਡਿਸਾਈਡ ਕੀਤਾ ਕਿ ਅੱਜ ਇਹ ਕਾਰਵਾਈ ਜਿਹੜੀ ਸਟਾਰਟ ਕੀਤੀ ਸੀਗੀ। ਤੋ ਬਟ ਅਲਟੀਮੇਟਲੀ ਕੁਝ ਇਵੈਂਟ ਦੇ ਵਿੱਚ ਟਵਿਸਟ ਆਈ। ਸਾਰੇ ਪਿੰਡ ਵਾਸੀ ਇਕੱਠੇ ਹੋਏ, ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰ ਨਸ਼ੇ ਤੋਂ ਅਫੈਕਟਡ ਸੀਗੇ, ਜਿਹੜੇ ਨਸ਼ੇ ਨਾਲ ਪ੍ਰਭਾਵਿਤ ਸੀਗੇ, ਜਿਹੜੇ ਵਿੱਚ ਨਸ਼ਾ ਦੇ ਕਾਰੋਬਾਰ ਸ਼ਾਮਲ ਸੀ, ਉਹ ਵਿਅਕਤੀਆਂ ਦੇ ਪਰਿਵਾਰ ਵੀ ਸਾਹਮਣੇ ਆਏ। ਉਹਨਾਂ ਨੇ ਵੀ ਡਿਸਾਈਡ ਕੀਤਾ ਕਿ ਅਸੀਂ ਜੋ ਵਿਅਕਤੀ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਹੈ, ਉਹਨਾਂ ਨੂੰ ਬਿਲਕੁਲ ਸ਼ਾਮਲ ਨਹੀਂ ਹੋਣ ਦੇਵਾਂਗੇ, ਉਹਨਾਂ ਨੂੰ ਰੋਕਾਂਗੇ ਤੇ ਜੇ ਕੋਈ ਕਰੇਗਾ ਆਂਢੀ ਗੁਆਂਢੀ ਤਾਂ ਉਹਨੂੰ ਬੇਸਿਕਲੀ ਪੁਲਿਸ ਨਾਲ, ਪ੍ਰਸ਼ਾਸਨ ਨਾਲ ਇਨਫੋਰਮੇਸ਼ਨ ਸ਼ੇਅਰ ਕਰਨਗੇ। ਤਾਂ ਜਿਹਦੇ ਤਹਿਤ ਸਾਰੇ ਪਿੰਡ ਵਾਸੀਆਂ ਨੇ ਫੈਸਲਾ ਲਿਆ ਹੈ ਕਿ ਇਹ ਜੋ ਕਾਰਵਾਈ ਹੈ, ਇਹਨੂੰ ਰੋਕਿਆ ਜਾ ਰਿਹਾ, ਇਹਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਜਾ ਰਿਹਾ। ਤਾਂ 1 ਮਹੀਨੇ ਦਾ ਟਾਈਮ ਸਾਰੇ ਪਿੰਡ ਵਾਸੀਆਂ ਨੇ ਡਿਸਾਈਡ ਕੀਤਾ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਡਿਕਲੇਅਰ ਕਰਵਾਉਣਾ ਹੈਗਾ। ਤਾਂ ਇਹਦੇ ਸਬੰਧ ਦੇ ਵਿੱਚ ਪੁਲਿਸ ਡਿਪਾਰਟਮੈਂਟ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪਿੰਡ ਵਾਸੀਆਂ ਨੇ ਮਿਲ ਕੇ ਇੱਕ ਸਟ੍ਰੈਟਜੀ ਬਣਾਈ ਹੈ ਜਿਹਦੇ 'ਚ ਪਹਿਲਾ ਐਸਪੈਕਟ ਹੈਗਾ ਇਨਫੋਰਸਮੈਂਟ। ਇਨਫੋਰਸਮੈਂਟ ਦੇ ਤਹਿਤ ਇਹ ਹੈ ਕਿ ਜੋ ਕੋਈ ਵਿਅਕਤੀ ਅੱਜ ਤੋਂ ਬਾਅਦ ਜਾਂ ਕੋਈ ਨਸ਼ੇ ਦੇ ਕਾਰੋਬਾਰ 'ਚ ਇੰਡਲਜ ਹੋਏਗਾ, ਉਹਦੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕੀਤੀ ਜਾਏਗੀ, ਤਾਂ ਉਹਦੇ ਤੇ ਤੁਰੰਤ ਐਕਸ਼ਨ ਹੋਏਗਾ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਚਰ ਕਰਨ ਵਾਸਤੇ ਜਿਹੜਾ ਹੈਗਾ ਸੰਬੰਧਿਤ ਅਥਾਰਟੀਜ਼ ਨੂੰ ਲਿਖ ਕੇ ਭੇਜਿਆ ਜਾਏਗਾ। ਸੈਕਿੰਡ ਤੇ ਜੋ ਸਭ ਤੋਂ ਮੋਸਟ ਇੰਪੋਰਟੈਂਟ ਐਸਪੈਕਟ ਹੈ, ਉਹ ਡਿਮਾਂਡ ਰਿਡਕਸ਼ਨ ਤੇ ਹੈ। ਉਹਦੇ ਵਿੱਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਹੈ, ਜਿਨ੍ਹਾਂ ਨੂੰ ਅਸੀਂ skill development officer, education department, ਉਹਨਾਂ ਦੇ ਨਾਲ ਉਹਨਾਂ ਦਾ ਸੈਸ਼ਨ ਕਰਵਾ ਰਹੇ ਹਾਂ, ਤੇ ਤਾਂ ਜੋ ਪਰਿਵਾਰ ਨੇ ਜੋ ਇੱਕ ਇੱਕ ਬੰਦੇ ਦੀ ਗਲਤੀ ਕਰਕੇ ਜੋ ਪਰਿਵਾਰ ਨਾ ਸਫਰ ਕਰਕੇ, ਉਹ ਪਰਿਵਾਰ ਨਾ ਸਫਰ ਕਰੇ, ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਹੈ ਉਹ ਇਹਨੂੰ ਰੋਕਥਾਮ ਵੀ ਕਰਨ ਤੇ ਉਹ ਸਫਰ ਵੀ ਨਾ ਹੋਣ।
ਤੇ ਉਧਰ ਅੰਤਰਿਮ ਕਮੇਟੀ ਦੇ ਫੈਸਲੇ ਦੇ ਵਿਰੋਧ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਪ੍ਰਤੀਕਰਮ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਅਤੇ ਉਹਨਾਂ ਦੇ ਨਾਲ ਦੇ ਹੋਰ ਅਕਾਲੀ ਆਗੂਆਂ ਨੇ ਜਿਹੜਾ ਬਿਆਨ ਜਾਰੀ ਕੀਤਾ ਹੈ, ਉਸ ਬਿਆਨ ਦੇ ਨਾਲ ਮੇਰੇ ਅਤੇ ਪਾਰਟੀ ਦੇ ਹੋਰ ਬਜ਼ੁਰਗ ਸੀਨੀਅਰ ਆਗੂਆਂ ਨੂੰ ਭਾਰੀ ਠੇਸ ਪਹੁੰਚਾਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਲਿਖਤੀ ਬਿਆਨ ਇਸ ਬਾਰੇ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਉੱਪਰ ਸਵਾਲ ਚੁੱਕ ਕੇ ਗਲਤ ਕੀਤਾ ਹੈ। ਜਿਸ ਕਮੇਟੀ ਦੇ ਪਹਿਲੇ ਪ੍ਰਧਾਨ ਉਸ ਦੇ ਪੜਦਾਦਾ ਜੀ ਸਤਿਕਾਰਯੋਗ ਸੁੰਦਰ ਸਿੰਘ ਮਜੀਠੀਆ ਜੀ ਬਣੇ ਸਨ, ਉਸ ਕਮੇਟੀ ਦੇ ਫੈਸਲੇ ਦਾ ਵਿਰੋਧ ਕਰਨਾ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਚਾਹੀਦਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਜਥੇਦਾਰ ਸਾਹਿਬ ਨੂੰ ਲੈ ਕੇ ਲਿਆ ਗਿਆ ਫੈਸਲਾ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਹੀ ਲਿਆ ਗਿਆ ਸੀ, ਅਜਿਹਾ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ। ਅੱਗੋਂ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਤੋਂ ਸਿੱਖ ਸਿਆਸਤ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਭੰਬਲ ਭੂਸੇ ਵਿੱਚੋਂ ਲੰਘਣਾ ਪੈ ਰਿਹਾ ਹੈ, ਉਸ ਲਈ ਕੌਣ ਜ਼ਿੰਮੇਵਾਰ ਹੈ, ਉਸ ਬਾਰੇ ਬਿਕਰਮ ਸਿੰਘ ਮਜੀਠੀਆ ਚੰਗੀ ਤਰ੍ਹਾਂ ਜਾਣਦੇ ਨੇ। ਸੋ ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਨੂੰ ਲੈ ਕੇ ਭੂੰਦੜ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਤੇ ਆਪਣੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ Sukhbir Singh Badal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ। ਸੋ ਉਹਨਾਂ ਇਹ ਵੀ ਕਿਹਾ ਕਿ ਇਸ ਅਜਿਹੇ ਮੌਕੇ ਦੇ ਵਿੱਚ Sukhbir Singh Badal ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਖੜੇ ਹੋਣਾ ਚਾਹੀਦਾ ਸੀ ਅਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਤੇ ਉਧਰ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਉਹਨਾਂ ਗਰਮੀਆਂ ਦੇ ਮੌਸਮ ਦੇ ਵਿੱਚ ਬਿਜਲੀ ਸੰਬੰਧੀ ਆਉਣ ਵਾਲੀਆਂ ਸਮੱਸਿਆਵਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦੱਸਿਆ ਕਿ ਲੰਮੇ ਸਮੇਂ ਤੋਂ ਚੱਲ ਰਹੀਆਂ ਬਿਜਲੀ ਸਪਲਾਈ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਉਦੇਸ਼ ਦੇ ਲਈ ਇਸ ਸਿਲਸਿਲੇ ਦੇ ਵਿੱਚ ਵੱਡੇ ਵਿਕਾਸ ਕੰਮ ਜਿਹੜੇ ਨੇ ਆਰੰਭੇ ਗਏ ਨੇ ਤੇ ਅਗਲੇ 90 ਦਿਨਾਂ ਦੇ ਅੰਦਰ ਅੰਦਰ ਸ਼ਹਿਰ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਨਵੇਂ ਪਾਵਰ ਟਰਾਂਸਫਾਰਮਰ ਲਗਾਏ ਜਾਣਗੇ। ਇਸ ਕਦਮ ਦੇ ਵਿੱਚ Punjab State Power Corporation ਦੁਆਰਾ ਉਹਨਾਂ ਖੇਤਰਾਂ ਦੀ ਪਛਾਣ ਕੀਤੀ ਗਈ ਹੈ ਜਿੱਥੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਸਨ ਅਤੇ ਇਸ ਸੰਬੰਧ ਦੇ ਵਿੱਚ ਅਧਿਐਨ ਵੀ ਕੀਤਾ ਗਿਆ, ਜਿੱਥੇ ਨਵੇਂ ਟਰਾਂਸਫਾਰਮਰਾਂ ਦੀ ਲੋੜ ਹੈ ਉੱਥੇ ਨਿਸ਼ਾਨਦੇਹੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਪਿਛਲੇ 2 ਸਾਲਾਂ ਤੋਂ ਵਾਰ-ਵਾਰ ਵਿਘਨ ਪਾਉਣ ਵਾਲੇ ਨੁਕਸਾਨਦੇਹ ਟਰਾਂਸਫਾਰਮਰਾਂ ਨੂੰ ਨਵੇਂ ਅਤੇ ਕੁਸ਼ਲ ਟਰਾਂਸਫਾਰਮਰਾਂ ਦੇ ਨਾਲ ਬਦਲਿਆ ਜਾਵੇਗਾ ਤੇ ਇਸ ਕਦਮ ਦੇ ਨਾਲ ਗਰਮੀਆਂ ਦੇ ਸੀਜ਼ਨ ਦੇ ਦੌਰਾਨ ਖਪਤਕਾਰਾਂ ਨੂੰ ਜਿਹੜੀ ਵੱਡੀ ਰਾਹਤ ਮਿਲੇਗੀ ਅਤੇ ਉਹਨਾਂ ਨੂੰ ਸਮੱਸਿਆਵਾਂ ਤੋਂ ਨਿਜਾਤ ਮਿਲੇਗੀ।
ਦੇਖੋ, Punjab ਵਿੱਚ ਇਸ ਵੇਲੇ ਕੱਟ ਹੈ ਨਹੀਂ ਬਿਲਕੁਲ, ਬਟ ਫਾਲਟ ਪੈਂਦੇ ਆ ਕਿਉਂਕਿ ਲੋਕਾਂ ਨੇ ਪੂਰਾ ਲੋਡ ਨਹੀਂ ਦੱਸਿਆ ਹੁੰਦਾ। ਕਿਸੇ ਨੇ 2 ਕਿਲੋਵਾਟ ਅਪਲਾਈ ਕੀਤਾ, ਕਿਸੇ ਨੇ 3 ਕੀਤਾ, ਪਰ ਅੰਦਰ ਚੱਲ ਦੱਸ ਰਿਹਾ ਹੁੰਦਾ 12। ਹੁਣ ਇੱਕ ਇੱਕ ਘਰ ਵਿੱਚ ਜਾ ਕੇ ਸਾਡੇ ਲਈ ਕੈਲਕੂਲੇਟ ਕਰਨਾ ਬਹੁਤ ਔਖਾ ਹੈ। ਪਰ ਅਸੀਂ ਹੁਣ ਕੀ ਕੀਤਾ ਹੈ ਕਿ ਹਰ ਜਗ੍ਹਾ ਇਹ ਸਟੱਡੀ ਕਰਾ ਕੇ, ਬਿਜਲੀ ਬੋਰਡ ਨੇ ਬੜੀ ਐਕਸਟੈਂਸਿਵ ਸਟੱਡੀ ਕੀਤੀ ਹੈ ਔਰ ਉਹਦੇ ਨਾਲ ਅਸੀਂ 234 ਟਰਾਂਸਫਾਰਮਰ ਹੋਰ ਨਵੇਂ ਲਗਾ ਰਹੇ ਹਾਂ। ਇਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਇਸ ਗਰਮੀਆਂ 'ਚ ਤੁਹਾਨੂੰ ਕੱਟ ਦਾ ਸਾਹਮਣਾ ਨਹੀਂ ਕਰਨਾ ਪਏਗਾ ਔਰ ਤੁਸੀਂ ਆਰਾਮ ਨਾਲ ਸੋ ਸਕੋਗੇ, ਕਿਉਂਕਿ ਰਾਤ ਵੇਲੇ ਜਿਹੜਾ ਲੋਡ ਆ ਉਹ ਡਬਲ ਹੋ ਜਾਂਦਾ ਗਰਮੀਆਂ 'ਚ। ਲੋਕੀ ਏਸੀ ਵੀ ਜ਼ਿਆਦਾ ਚਲਾਉਂਦੇ, ਲਾਈਟਾਂ ਵੀ ਜ਼ਿਆਦਾ ਚਲਾਉਂਦੇ ਆ। ਇਹ ਜਿਹੜੇ 234 ਟਰਾਂਸਫਾਰਮਰ ਹੈ, ਮੈਂ ਇੱਕ ਹੋਰ ਤੁਹਾਨੂੰ ਦੱਸਦਾ ਕਿ ਜਿੰਨੇ ਵੀ ਸਟਾਕ 'ਚ ਪਏ ਸੀ, ਮੈਂ ਹੁਣੇ ਚੀਫ ਇੰਜੀਨੀਅਰ ਸਾਹਿਬ ਨਾਲ ਗੱਲ ਕੀਤੀ ਹੈ ਔਰ ਗੱਲ ਕਰਕੇ ਇਹ ਫੈਸਲਾ ਹੋਇਆ ਕਿ ਕੱਲ੍ਹ ਤੋਂ ਲੱਗਣੇ ਇਹ ਚਾਲੂ ਹੋ ਜਾਣਗੇ। ਦੇਖੋ, ਇਹ ਟੋਟਲ ਟਰਾਂਸਫਾਰਮਰਾਂ ਦੀ ਜਿਹੜੀ ਐਵਰੇਜ ਹੈ, ਰੋਜ਼ ਦੇ 2 ਤੋਂ 3 ਟਰਾਂਸਫਾਰਮਰ ਅਸੀਂ ਲਗਾਈ ਜਾਣੇ ਆ। ਇਸ ਤੋਂ ਇਲਾਵਾ 65 ਕਰੋੜ ਰੁਪਏ ਦੀ ਗ੍ਰਿਡ ਬਣ ਰਹੀ ਹੈ, ਜਿਹਦਾ ਕਿ ਕੰਮ ਚੱਲ ਰਿਹਾ, ਉਹ ਵੀ ਮਈ ਐਂਡ ਤੱਕ ਕੰਪਲੀਟ ਹੋ ਜਾਏਗੀ। ਇਹ ਸ਼ੇਰਪੁਰ 'ਚ ਲੱਗ ਰਹੀ ਜੀ, ਇਹ ਸ਼ੇਰਪੁਰ ਵਿੱਚ ਗ੍ਰਿਡ ਲੱਗ ਰਹੀ 220 kVA ਦੀ। ਇਹਦੇ ਨਾਲ ਇੱਕ ਐਡੀਸ਼ਨਲ ਲੋਡ 32,000 ਕਿਲੋਵਾਟ ਦਾ ਅਸੀਂ ਲੁਧਿਆਣੇ ਨੂੰ ਦੇ ਰਹੇ ਹਾਂ, ਜਿਹੜਾ ਕਿ 320 MVA ਬਣਦਾ। ਇਹ ਸਾਰੀਆਂ ਚੀਜ਼ਾਂ ਪਾ ਕੇ ਇਹ ਇੰਡਸਟਰੀ ਨੂੰ ਵੀ ਮਿਲੇਗਾ, ਕੀ ਨਾਮ, ਰਿਲੀਫ ਤੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਹੈਗੇ ਆਪਾਂ ਨੇ, ਉਹਨਾਂ ਨੂੰ ਵੀ ਰਿਲੀਫ ਮਿਲੇਗਾ। ਔਰ ਇਹ ਜਿੰਨੇ ਘਰਾਂ 'ਚ ਹੈਗੇ, ਸਪੈਸ਼ਲੀ ਜਿੱਥੇ ਛੋਟੇ ਘਰ ਹੈ, ਜਿੱਥੇ ਨਾਲ ਨਾਲ ਘਰ ਹੈ, ਉੱਥੇ ਜ਼ਿਆਦਾ ਰਿਲੀਫ ਮਿਲੇਗਾ। ਇੱਕ ਨਵੇਂ ਫੀਡਰ ਵੀ ਆ ਰਹੇ ਹੈ, 37 ਨਵੇਂ ਫੀਡਰ। ਇੱਕ ਫੀਡਰ ਦੀ ਲੈਂਥ ਕੋਈ 2 ਤੋਂ 2.5 ਕਿਲੋਮੀਟਰ ਹੈ। ਉਹ ਜੇ ਕੋਈ ਲਾਈਨਾਂ 'ਚ ਵੀ ਨੁਕਸ ਹੈ, ਕੋਈ ਕੁਛ ਹੈ, ਤੇ ਉਹ ਅਸੀਂ ਲੋਡ ਡਿਵਾਈਡ ਕਰ ਰਹੇ ਆ ਫੀਡਰਾਂ 'ਚ, ਉਹਦਾ ਵੀ ਬੜਾ ਬੈਨੀਫਿਟ ਤੁਹਾਨੂੰ ਮਿਲੇਗਾ। ਬਾਕੀ ਮੈਂ ਜੇ ਟੈਕਨੀਕਲ ਜੇ ਇਹਦੇ ਵਿੱਚ ਕੋਈ ਹੋਰ ਸਪੈਸੀਫਿਕੇਸ਼ਨ ਜੇ ਕੋਈ ਰਹਿ ਗਈ, ਮੈਂ ਆਪਣੇ ਵੱਲੋਂ ਪੂਰੀ ਦੱਸਤੀ ਹੈ।
ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਅੰਤਰਿਮ ਕਮੇਟੀ ਦੇ ਫੈਸਲੇ ਦੇ ਉੱਪਰ ਦਿੱਤੇ ਗਏ ਵੱਡੇ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਿਆਸੀ ਤੜਥੱਲੀ ਮਚ ਗਈ ਹੈ। ਅੰਤਰਿਮ ਕਮੇਟੀ ਦੇ ਫੈਸਲੇ ਨੂੰ ਲੈ ਕੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਇੱਕ ਵੱਡਾ ਬਿਆਨ ਜਾਰੀ ਕੀਤਾ ਹੈ। ਦਰਅਸਲ ਬਿਕਰਮ ਸਿੰਘ ਮਜੀਠੀਆ ਨੇ ਅੰਤਰਿਮ ਕਮੇਟੀ ਦੇ ਫੈਸਲੇ ਤੇ ਅਸਹਿਮਤੀ ਜਤਾਈ ਹੈ। ਮਜੀਠੀਆ ਨੇ ਕਿਹਾ ਕਿ ਕਮੇਟੀ ਦੇ ਇਸ ਫੈਸਲੇ ਦੇ ਨਾਲ ਉਹਨਾਂ ਦੇ ਮਨ ਨੂੰ ਡੂੰਘੀ ਠੇਸ ਪਹੁੰਚੀ ਹੈ। ਇਸ ਦੇ ਨਾਲ ਹੀ ਮਜੀਠੀਆ ਨੇ ਇਹ ਵੀ ਕਿਹਾ ਕਿ ਜਥੇਦਾਰ ਨੂੰ ਜਿਸ ਤਰੀਕੇ ਦੇ ਨਾਲ ਹਟਾਇਆ ਗਿਆ ਹੈ, ਸਿੱਖ ਸੰਗਤ ਦੇ ਮਨਾਂ ਨੂੰ ਵੀ ਇਸ ਫੈਸਲੇ ਦੇ ਨਾਲ ਡੂੰਘੀ ਠੇਸ ਪਹੁੰਚੀ ਹੈ। ਇਸ ਤੋਂ ਇਲਾਵਾ Lakhbir Singh Lodhi Nangal, core committee member Shiromani Akali Dal, Jodh Singh Samra, ਹਲਕਾ ਇੰਚਾਰਜ ਅਜਨਾਲਾ, ਸਰਬਜੋਤ ਸਿੰਘ ਸਾਬੀ, ਹਲਕਾ ਇੰਚਾਰਜ ਮੁਕੇਰੀਆ, ਰਮਨਦੀਪ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੇ ਸਿਮਰਨਜੀਤ ਸਿੰਘ ਢਿੱਲੋਂ। ਇਹਨਾਂ ਸਾਰੇ ਆਗੂਆਂ ਨੇ ਇਸ ਫੈਸਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦਾ ਸਾਥ ਦਿੱਤਾ ਹੈ ਤੇ ਇਸ ਦਾ ਵਿਰੋਧ ਕੀਤਾ ਹੈ। ਇਸ ਤੋਂ ਇਲਾਵਾ ਬਿਕਰਮ ਸਿੰਘ ਮਜੀਠੀਆ ਨੇ ਇਹ ਵੀ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਮਾਣ ਮਰਿਆਦਾ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਅਤੇ ਆਖਰੀ ਸਾਹਾਂ ਤੱਕ ਕਰਦੇ ਰਹਾਂਗੇ। ਤੇ ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਹਟਾਏ ਜਾਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂ ਨਾਰਾਜ਼ ਨੇ ਤੇ ਲਿਖਤੀ ਰੂਪ ਦੇ ਵਿੱਚ ਇਹਨਾਂ ਆਗੂਆਂ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਜਿਨ੍ਹਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਬਿਕਰਮ ਸਿੰਘ ਮਜੀਠੀਆ ਅਤੇ ਹੋਰ ਕਈ ਵੱਡੇ ਆਗੂ ਸ਼ਾਮਲ ਨੇ। ਸੋ ਇਹਨਾਂ ਆਗੂਆਂ ਦੀ ਨਾਰਾਜ਼ਗੀ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਨੇ ਵੀ ਆਪਣਾ ਬਿਆਨ ਜਾਰੀ ਕੀਤਾ। ਅਜਿਹੇ ਵਿੱਚ ਹੁਣ ਇਸ ਗੱਲ ਦਾ ਖਦਸ਼ਾ ਪੈਦਾ ਹੋ ਗਿਆ ਕਿ ਨਾਰਾਜ਼ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਖਿਲਾਫ ਪ੍ਰਸ਼ਾਸਨਿਕ ਕਾਰਵਾਈ ਕੀਤੀ ਜਾ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕੁਝ ਪਾਰਟੀ ਆਗੂਆਂ ਵੱਲੋਂ ਫੈਸਲਿਆਂ ਵਿਰੁੱਧ ਜਿਹੜੇ ਵੀਡੀਓਜ਼ ਜਾਰੀ ਕੀਤੇ ਨੇ ਤੇ ਬਿਆਨ ਜਾਰੀ ਕੀਤੇ ਨੇ, ਇਹਨਾਂ ਨੂੰ ਲੈ ਕੇ ਇਤਰਾਜ਼ ਜਤਾਇਆ ਤੇ ਹੁਣ ਚੰਡੀਗੜ੍ਹ ਦੇ ਵਿੱਚ ਸੰਸਦੀ ਬੋਰਡ ਦੀ ਮੀਟਿੰਗ ਦੇ ਵਿੱਚ ਇਹ ਚਰਚਾ ਕੀਤੀ ਗਈ ਹੈ ਕਿ ਅਨੁਸ਼ਾਸਨਹੀਨਤਾ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ ਤੇ ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਗੱਲ ਦੀ ਪੂਰੀ ਸੰਭਾਵਨਾ ਹੈ ਕਿ ਇਹਨਾਂ ਆਗੂਆਂ ਦੇ ਖਿਲਾਫ ਹੁਣ ਕਾਰਵਾਈ ਕੀਤੀ ਜਾ ਸਕਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਆਗੂਆਂ ਦੇ ਉੱਪਰ ਅਨੁਸ਼ਾਸਨਿਕ ਕਾਰਵਾਈ, ਅਨੁਸ਼ਾਸਨ ਦੀ ਉਲੰਘਣਾ ਨੂੰ ਲੈ ਕੇ ਜਿਹੜੇ ਨੇ ਪਾਰਟੀ ਦੇ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ, ਪਰ ਜ਼ਰੂਰ ਇਸ ਗੱਲ ਦੀਆਂ ਸੰਭਾਵਨਾਵਾਂ ਪੈਦਾ ਹੋ ਗਈਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਨੂੰ ਚੈਲੰਜ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਖਿਲਾਫ ਕਾਰਵਾਈ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ ਤਬੀਅਤ ਅਚਾਨਕ ਵਿਗੜ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਏਮਜ਼ ਦੇ ਵਿੱਚ ਭਰਤੀ ਕਰਾਉਣਾ ਪਿਆ। ਜਾਣਕਾਰੀ ਦੇ ਮੁਤਾਬਕ ਉਪ ਰਾਸ਼ਟਰਪਤੀ ਧਨਖੜ ਨੂੰ ਅਚਾਨਕ ਬੇਚੈਨੀ ਅਤੇ ਛਾਤੀ ਦੇ ਵਿੱਚ ਦਰਦ ਦੀ ਸ਼ਿਕਾਇਤ ਤੋਂ ਬਾਅਦ ਤੜਕੇ 2 ਵਜੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਧਨਖੜ ਦਾ ਹਾਲਚਾਲ ਪੁੱਛਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਏਮਜ਼ ਦੇ ਵਿੱਚ ਗਏ। ਤੁਹਾਨੂੰ ਦੱਸ ਦਈਏ, ਧਨਖੜ 73 ਸਾਲਾਂ ਦੇ ਨੇ ਅਤੇ ਸਵੇਰੇ 2 ਵਜੇ ਦੇ ਕਰੀਬ ਉਹਨਾਂ ਨੂੰ ਏਮਜ਼ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਏਮਜ਼ ਦੇ ਕਾਰਡੀਓਲੋਜੀ ਵਿਭਾਗ ਦੇ ਮੁਖੀ ਡਾਕਟਰਾਂ ਵੱਲੋਂ ਨਿਗਰਾਨੀ ਹੇਠ ਉਹਨਾਂ ਨੂੰ ਕ੍ਰਿਟੀਕਲ ਕੇਅਰ ਯੂਨਿਟ ਦੇ ਵਿੱਚ ਦਾਖਲ ਕੀਤਾ ਗਿਆ ਸੀ। ਹਸਪਤਾਲ ਦੇ ਇੱਕ ਸੂਤਰ ਦੀ ਦਿੱਤੀ ਜਾਣਕਾਰੀ ਦੇ ਮੁਤਾਬਕ ਧਨਖੜ ਦੀ ਹਾਲਤ ਹੁਣ ਸਥਿਰ ਹੈ ਅਤੇ ਡਾਕਟਰਾਂ ਦੀ ਇੱਕ ਟੀਮ ਦੇ ਵੱਲੋਂ ਉਹਨਾਂ ਦੀ ਸਿਹਤ ਦਾ ਬੇਹੱਦ ਨਜ਼ਦੀਕੀ ਤੌਰ ਤੇ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਐਕਸ ਹੈਂਡਲ ਤੇ ਲਿਖਿਆ ਹੈ ਕਿ ਉਪ ਰਾਸ਼ਟਰਪਤੀ ਜਗਦੀਪ ਧਨਖੜ ਜੀ ਦੀ ਸਿਹਤ ਬਾਰੇ ਪੁੱਛਣ ਦੇ ਲਈ ਉਹ ਏਮਜ਼ ਗਏ ਸਨ ਅਤੇ ਉਹਨਾਂ ਦੀ ਚੰਗੀ ਸਿਹਤ ਤੇ ਜਲਦੀ ਠੀਕ ਹੋਣ ਦੀ ਉਹ ਕਾਮਨਾ ਕਰਦੇ ਨੇ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਅਲਰਟ ਦੇ ਮੁਤਾਬਕ Punjab ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਗਲੇ 3 ਦਿਨਾਂ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। ਅਗਲੇ 3 ਦਿਨਾਂ ਦੇ ਵਿੱਚ Punjab, ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਇਸ ਇਲਾਕੇ ਦੇ ਵਿੱਚ ਪਹਾੜੀ ਖੇਤਰਾਂ, ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਉੱਪਰਲੇ ਖੇਤਰਾਂ ਦੇ ਵਿੱਚ ਪੱਛਮੀ ਗੜਬੜੀ ਇੱਕ ਵਾਰ ਫਿਰ ਤੋਂ ਐਕਟਿਵ ਹੋ ਚੁੱਕੀ ਹੈ, ਜਿਸ ਦਾ ਪ੍ਰਭਾਵ ਅਗਲੇ 2-3 ਦਿਨਾਂ ਤੱਕ Punjab, ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਰਹਿ ਸਕਦਾ ਹੈ। ਇਸ ਕਰਕੇ Punjab ਅਤੇ ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਐਤਵਾਰ ਨੂੰ ਵੀ ਬੱਦਲਵਾਈ ਦੇਖਣ ਨੂੰ ਮਿਲੀ ਹੈ ਅਤੇ ਸੋਮਵਾਰ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਇਸ ਪੂਰੇ ਉੱਤਰੀ ਭਾਰਤ ਦੇ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਦਿੱਲੀ, ਉੱਤਰ ਪ੍ਰਦੇਸ਼, ਬਿਹਾਰ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ। 9 ਮਾਰਚ ਤੋਂ ਸਰਗਰਮ ਹੋਣ ਵਾਲੀ ਪੱਛਮੀ ਗੜਬੜੀ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਵੱਲੋਂ ਵਧਦੇ ਤਾਪਮਾਨ ਅਤੇ ਬਾਰਿਸ਼ ਦੋਨਾਂ ਦੀ ਸੰਭਾਵਨਾ ਦੀ ਭਵਿੱਖਬਾਣੀ ਹੈ ਜਿਹੜੀ ਇਹ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਉੱਤਰੀ ਪੂਰਬੀ ਰਾਜਾਂ ਦਾਰਜਲਿੰਗ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਅਰੁਣਾਚਲ ਪ੍ਰਦੇਸ਼, ਅਸਮ, ਮੇਘਾਲਿਆ ਅਤੇ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਮੀਂਹ ਪੈ ਸਕਦਾ। ਨਾਲ ਨਾਲ ਮੌਸਮ ਵਿਭਾਗ ਨੇ ਇਹ ਵੀ ਕਿਹਾ ਕਿ ਦਿੱਲੀ ਅਤੇ NCR ਅਤੇ ਬਿਹਾਰ ਸਮੇਤ ਇਸ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਵੀ ਮਹਿਸੂਸ ਕੀਤਾ ਜਾ ਸਕਦਾ ਹੈ। ਤੇ ਉਧਰ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਅਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤੇ ਗਏ ਵਿਰੋਧ ਦੇ ਉੱਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੀ ਆਪਣਾ ਪ੍ਰਤੀਕਰਮ ਜ਼ਾਹਰ ਕੀਤਾ ਗਿਆ ਹੈ। ਪੱਤਰਕਾਰਾਂ ਵੱਲੋਂ ਪੁੱਛੇ ਗਏ ਇੱਕ ਸਵਾਲ ਦਾ ਜਵਾਬ ਦਿੰਦਿਆਂ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਹੈ ਕਿ ਜਿਨ੍ਹਾਂ ਆਗੂਆਂ ਨੇ ਵਿਰੋਧ ਕੀਤਾ ਹੈ ਉਹ ਸਿੱਖ ਪੰਥ ਦੇ ਵਿੱਚ ਚੱਲ ਰਹੇ ਮਸਲਿਆਂ ਪ੍ਰਤੀ ਸੁਚੇਤ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਅਤੇ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਥ ਦੇ ਵਿੱਚ ਚੱਲ ਰਹੀਆਂ ਨੇ, ਉਹ ਨਿਸ਼ਚਿਤ ਤੌਰ ਤੇ ਚਿੰਤਾ ਦਾ ਵਿਸ਼ਾ ਹੈ ਅਤੇ ਸੰਗਤ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਜੋ ਵੀ ਹੋ ਰਿਹਾ ਉਹ ਠੀਕ ਨਹੀਂ ਹੋ ਰਿਹਾ।
ਹਾਂਜੀ ਸਿੰਘ ਸਾਹਿਬ ਜੀ, ਕੱਲ ਵਿਕਰਮ ਮਜੀਠੀਆ ਨੇ ਵੀ ਜਿਹੜਾ ਫੈਸਲਾ ਦਿੱਤਾ ਹੈ, ਉਹਦੇ ਬਾਰੇ ਨਿੰਦਾ ਕੀਤੀ ਹੈ, ਕੀ ਕਹਿੰਦੇ ਹੋ?
ਯਾਰ ਮਾਈਕ ਲਾਉਣ ਦੇ ਕੀ ਕਰਦੇ ਹੁੰਦੇ ਤੁਸੀਂ? ਯਾਰ ਮੇਰਾ ਫੜ ਲਓ ਮਾਈਕ।
ਦੇਖੋ, ਇਹ ਜੋ ਕੁਛ ਵੀ ਵਾਪਰ ਰਿਹਾ ਨਾ, ਇਹ ਸਾਰਾ
ਥੱਲੇ ਗੱਲ ਆ।
ਯਾਰ ਕੋਈ ਵੀ ਅੱਗੇ ਆਣ ਡਈ।
ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ।
ਉਹ ਯਾਰ
ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਤੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ।
ਥੱਲੇ ਕਰ ਲਓ ਯਾਰ, ਥੱਲੇ ਕਰ ਲਓ ਮਾਈਕ।
ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ, ਇਹ ਨਾ ਵਾਪਰਨ। ਧੰਨਵਾਦ।
ਸਿੰਘ ਸਾਹਿਬ, ਜਿਹੜਾ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ, ਕਈ ਨੇਤਾਵਾਂ ਨੇ ਕੱਲ ਅਸਤੀਫੇ ਦੇ ਦਿੱਤੇ ਰੋਸ ਵਜੋਂ।
ਸੰਸਥਾ ਅਕਾਲੀ ਦਲ ਦੇ ਜਿਹੜੇ ਖਾਸ ਸੀ।
ਅਸਤੀਫੇ ਦਿੱਤੇ ਨੇ ਕੱਲ, ਸੰਗਤ 'ਚ ਰੋਸ ਹੈ।
ਦੇਖੋ, ਇਹ ਤਖਤ ਸਾਹਿਬ ਦੀ ਮਾਣ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਔਰ ਇਹ ਸੰਸਥਾਵਾਂ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ, ਇੱਥੋਂ ਦੇ ਹੁਕਮ ਨੂੰ ਉਡੀਕਦਾ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ। ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਉਹ ਦੁੱਖ ਜ਼ਰੂਰ ਆ ਜਾਂਦਾ। ਧੰਨਵਾਦ। ਖਾਲਸਾ ਵਾਹਿਗੁਰੂ ਜੀ।
ਦੋ।